ਸ਼ਾਬਾਸ਼ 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 ਜਨਾਬ, ਮੁੰਡਿਆਂ ਦੇ ਸ਼ਾਬਾਸ਼ ਸ਼ਾਬਾਸ਼। ਬੋਤਲ ਆਉਣ ਵਾਲੀ ਜਨਾਬ, ਬੋਤਲ ਆਉਣ ਵਾਲੀ ਆ।
ਬੋਤਲ ਵਾਲਾ ਸੁੱਤਾ, ਬੋਤਲ ਵਾਲਾ ਘਰੋਂ ਨਹੀਂ ਨਿਕਲਿਆ।
ਆਹੋ, ਬੋਤਲ ਵਾਲਾ ਭਾਵੇਂ ਸੁੱਤਾ ਹੋਵੇ ਉੱਥੇ ਹੀ, ਆਪਾਂ ਇੱਥੇ ਬੋਤਲ ਡਿੱਕਣ ਡਏ ਉਹਨੂੰ। ਚਾਚਾ ਹੁਣ ਕਿੱਦਣ ਪ੍ਰੋਗਰਾਮ ਲਾਈਏ? ਕਿਉਂ ਵੀ
ਵੇਲੇ ਤਾਂ ਹੋ ਲਈਏ,
ਕੋਈ ਲਾ ਜੁਗਾੜ ਯਾਰ ਕਿਸੇ ਦਿਨ। ਹੈਂ,
ਜੁਗਾੜ ਲਾ ਲੈਂਦੇ ਆ, ਦੋ ਤਰਾਏ ਦੇ ਹਨ, ਮੁੜ ਕੇ ਆਪਾਂ ਫਿਰ ਲਈਆਂ।
ਵੇਖੋ ਬੰਦੇ ਸਮਾਨ ਚੁੱਕੀ ਫਿਰਦੇ।
ਥਾਲੀਆਂ ਵੀ ਆਈ ਇੱਧਰ।
ਚਾਚਾ ਖੀਲਾ ਦਾ ਦੋ ਦੋ ਫੋੜੇ ਚੁੱਕੀ ਫਿਰਦਾ ਜੀ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਅੱਜ ਦਾ ਨਵਾਂ ਵਲੋਗ ਸ਼ੁਰੂ। ਅੱਜ ਦੀ ਜਿਹੜੀ ਆਪਣੀ ਰੂਟੀਨ ਆ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ।
ਬੜੀ ਉਹਨੇ
ਲਓ ਜੀ, ਟਾਈਮ ਹੋ ਗਿਆ ਪੱਠਿਆਂ ਦਾ ਫੇਰ ਅੱਜ।
ਬਰਦਾਸ਼ਤ
ਚਾਚਾ ਸਹੀ ਕਾਬੂ ਆਉਂਦਾ ਹੀ ਹੁਣ। ਕਿਉਂ ਚਾਚਾ?
ਖੜਾ ਹਾਂ ਕੋਈ ਨਹੀਂ, ਅੱਲਾ ਕੀਤਾ ਨਿਕਲ ਚੱਲਾਂ ਮੈਂ ਯਾਰੀਆਂ ਦੋਵੇਂ ਨੇ।
ਆਹ ਬਹੁਤ ਦਿਨਾਂ ਬਾਅਦ ਆਇਆ। ਨਹੀਂ, ਬੜੀ ਹਿੰਮਤ।
ਪਹਿਲੇ ਬੰਦੋਬਸਤ ਕਰਨਾ
ਕਿਹਦਾ?
ਜਗ੍ਹਾ ਨੂੰ ਮੈਂ ਜਿੰਦਾ ਰਿਹਾ ਨਾ ਤੇ ਆਪਾਂ ਇਨਸ਼ਾਅੱਲਾ ਲੱਖ ਨਹੀਂ ਜਾਣਾ।
ਹਾਂ, ਅਗਲੀ ਵਾਰ ਤੇਰੀ ਟੀਮ ਆਪ ਤਿਆਰ ਹੋ ਜਾਣੀ ਨਾਲ
ਨਹੀਂ ਟੀਮ
ਤੇ ਹੋਰ।
ਟੀਮ ਨਹੀਂ ਹਾਲੇ ਦੋ ਸਾਲ ਤਿਆਰ ਹੋਈ।
ਹੂੰ ਹੂੰ ਖਾਦਾਂ ਵਾਲੀ ਖੁਰਾਕ ਜ਼ਿਆਦਾ ਹੈ ਤੇ ਜਲਦੀ ਬੰਦਾ ਤਿਆਰ ਹੋ ਜਾਂਦਾ ਹੈ। ਫੀਡ ਹੀ ਹੈ ਸਾਰੀ।
ਮੁਰਗੇ ਖਵਾ
ਆਹ
ਹਾਂ ਲੈ
ਜਿਹੜਾ ਇੱਕੀਆਂ ਬਾਈਆਂ ਦਿਨਾਂ 'ਚ ਤਿਆਰ ਹੋ ਜਾਵੇ। ਹੈਂ,
ਹੁੰਦਾ ਭਾਈ, ਲੋਕ ਕਰਦੇ ਨੇ।
ਤੇ ਹੁੰਦੀ ਹੈ।
ਉਹ ਤਾਂ ਕੁੜੀ ਵੀ ਜਿਹੜੀ ਪੰਜ ਪੰਜ ਕਿਲੋ ਮਹੀਨੇ ਦੇ ਵਿੱਚ ਵਜਨ ਘਟ ਜਾਏ।
ਅੱਲਾ ਵਾਲਾ ਫੀਡ ਹੀ ਬੜੀ ਤੇਜ਼ ਹੁੰਦੀ ਉਹਨਾਂ ਦੀ। ਲਓ ਜੀ, ਟਾਈਮ ਹੋ ਗਿਆ ਸਾਡਾ ਹੁਣ ਨਾ ਸੁਬਾਹ ਸੁਬਾਹ ਦਾ ਜਿਹੜਾ ਡੰਗਰਾਂ ਨੂੰ ਬੰਨਣ ਲੱਗੇ ਆ ਉੱਤੇ ਖੁਰਲੀ ਤੇ ਪੱਠੇ ਪੁੱਠੇ ਪਾਤੇ ਨੇ। ਸੋ ਬੰਨ ਲੈਂਦੇ ਹਾਂ ਪਹਿਲੇ ਡੰਗਰ ਤੇ ਵਲੋਗ ਸੁਬਾਹ ਦਾ ਰੂਟੀਨ ਆਪਣੀ ਬਿਲਕੁਲ ਪੱਕੀ ਹੋ ਗਈ ਹੈ। ਸੁਬਾਹ ਸੁਬਾਹ ਵਲੋਗ ਬਣਾਇਆ ਕਰਨਾ ਸ਼ੁਰੂ ਕਰ ਦਿਆਂ। ਚਲੋ ਜੀ, ਪਹੁੰਚ ਤੂੰ ਵੀ ਪਹੁੰਚ, ਪਹੁੰਚੋ ਪਹੁੰਚੋ ਪਹੁੰਚੋ। ਚਾਚਾ ਹੁਣ ਕਿੱਦਣ ਪ੍ਰੋਗਰਾਮ ਲਾਈਏ? ਕਿਉਂ ਵੀ
ਵੇਲੇ ਤਾਂ ਹੋ ਲਈਏ,
ਕੋਈ ਲਾ ਜੁਗਾੜ ਯਾਰ ਕਿਸੇ ਦਿਨ। ਹੈਂ,
ਜੁਗਾੜ ਲਾ ਲੈਂਦੇ ਆ, ਦੋ ਤਰਾਏ ਦੇ ਹਨ, ਮੁੜ ਕੇ ਆਪਾਂ ਫਿਰ ਲਈਆਂ।
ਬਸ ਇਹ ਬਣਨੀ ਹੋ। ਚਲੋ ਸਾਰੇ ਕੰਮ ਦੁਨੀਆ ਦੇ ਨਾਲ ਨਾਲ ਹੀ ਹੁੰਦੇ ਨੇ ਚਾਚਾ।
ਮੁੜ ਵੀ ਆਪਣੇ ਥੱਲੇ ਹੀ ਆਏ,
ਆ ਫਿਰ ਵੀ ਆਪਣਾ ਪੁਰਾਣਾ ਯਾਰ ਹੈਗਾ। ਹੈਂ,
ਆਪਣੇ ਥੱਲੇ ਹੀ ਆਏ।
ਆਹੋ।
ਲਓ ਜੀ, ਖਾਓ ਰੱਜ ਕੇ ਤੇ ਦਿਓ ਦੁੱਧ ਟੱਪ ਕੇ। ਹੈਂ, ਦੁੱਧ ਦਿਓ ਟੱਪ ਕੇ,
ਬੱਚੇ ਖਾਓ ਰੱਜ ਕੇ, ਦੁੱਧ ਦਿਓ ਟੱਪ ਕੇ, ਲੱਤਾਂ ਮਾਰੋ ਨੱਪ ਕੇ।
ਟੱਪ ਕੇ। ਠੀਕ ਗੱਲ ਆ, ਸਹੀ ਆ ਨਾ ਚਾਚਾ, ਸਹੀ ਆ ਨਾ ਤੂੰ। ਖਾਣ ਦੇ ਵਾਰੀ ਗੱਪ ਗੱਪ ਤੇ ਸਾਡੀ ਵਾਰੀ ਨੱਚ ਟੱਪ। ਬੜੀ ਮਿਸਾਲ ਬਣਾਈ ਯਾਰ ਚਾਚਾ ਤੂੰ। ਹਾਂ, ਫਸਾ ਲਿਆ ਸੰਗਲ। ਲਓ ਜੀ, ਪੱਠੇ ਪੈ ਗਏ ਨੇ ਤੇ ਹੁਣ ਜਿਹੜਾ ਆਪਾਂ ਨਾਸ਼ਤਾ ਪਾਣੀ ਕਰਕੇ ਤੇ ਇਹਨਾਂ ਨੂੰ ਪਾਣੀ ਡਾਹੁੰਦੇ ਆ। ਸੋ ਪਾਣੀ ਪੂਣੀ ਡਾਹ ਲਈਏ, ਫਿਰ ਮਿਲਦੇ ਆ ਆਪਾਂ। ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਇੱਧਰ ਚਾਚਾ ਵੀ ਚੱਲਾ ਸਪਰੇਅ ਕਰਨ ਤੇ ਵਾੜਨੇ ਇਹਨਾਂ ਨੂੰ ਛੱਪੜੇ। ਚਲੋ ਚਲੋ ਚਲੋ, ਹਾਂ ਹਾਂ, ਚਲੋ ਚਲੋ ਚਲੋ। ਹਾਂ ਜੀ, ਸਕੂਲੇ ਨਹੀਂ ਨਾ ਗਿਆ ਤੂੰ ਅਜੇ? ਚੱਲ ਮੈਂ ਜਾਣਾ ਸਕੂਲੇ ਫਿਰ, ਤੇਰਾ ਨਾਂ ਕਟਾਉਣਾ ਮੈਂ। ਚਲੋ ਆ ਕਟੀਆਂ ਬੰਨ ਹਾਜੀ ਓਏ ਯਾਰ, ਬੰਨੀ। ਮੈਂ ਨਹੀਂ ਛੱਡੀਆਂ, ਤੇਰੇ ਤਾਏ ਛੱਡੀਆਂ। ਚੱਲ ਚੱਲ ਚੱਲ, ਬੰਨ ਯਾਰ, ਫਿਰ ਇੱਥੇ ਛੁੱਟੀ ਕਰਾਵਾਂ ਫਿਰ। ਚੱਲ ਜਾ, ਬੰਨ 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 ਟੀਟੂ, ਬੰਨ ਯਾਰ ਕਟੀਆਂ। ਹਾਜੀ ਆਖੇ ਨਹੀਂ ਲੱਗਦਾ, ਹਾਜੀ ਆਖੇ ਨਹੀਂ ਲੱਗਦਾ ਯਾਰ, ਹਾਜੀ ਬੰਦਾ ਨਹੀਂ ਸਹੀ ਯਾਰ। ਚੱਲ ਬੰਨ ਯਾਰ। ਚਲੋ ਜੀ, ਲਓ ਜੀ, ਆਪਾਂ ਮਿਲਦੇ ਹਾਂ ਹੁਣ ਠੀਕ ਰਾਈਟ ਟਾਈਮ ਦੋ ਵਜੇ। ਲਓ ਜੀ, ਆਪਣਾ ਟਾਈਮ ਹੋ ਗਿਆ ਚਵਾਈ ਦਾ ਤੇ ਮੈਂ ਕਿਤੇ ਕੰਮ ਗਿਆ ਸੀ ਤੇ ਹੁਣ ਮੱਝਾਂ ਬੰਨੀਏ ਪਿਛਾਂਹ ਨੂੰ, ਬੰਨ੍ਹ ਕੇ ਮੱਝਾਂ ਦਾ ਲਾਉਣੇ ਆਪਾਂ ਚਵਾਈ, ਦੁੱਧ ਵੀ ਆਉਣ ਵਾਲਾ। ਲਓ ਜੀ, ਆੜਤੀ ਲੱਗੇ ਨੇ ਆਪਣੇ।
ਉਹ ਬਾਹਰ ਲਾ, ਬਾਹਰ ਲਾ, ਉਹ ਬਾਹਰ ਲਾ ਲਾਉਣਾ ਇਹਨੇ।
ਇਹ ਉਸਤਾਦ ਫ੍ਰੀ ਵਾਲੇ ਰੇਟ ਤੇ ਚੁੱਕਣ ਦੇ? ਕਿਉਂ ਉਸਤਾਦ, ਫ੍ਰੀ ਵਾਲੇ ਰੇਟ ਤੇ?
ਹਾਂ,
ਫ੍ਰੀ ਵਾਲੇ ਰੇਟ ਤੇ?
ਮੁਫਤ ਹੋ ਗਈ ਆ ਬਸ, ਇਹ ਪੁੱਛਿਆ।
ਮੁਫਤੀ ਲੈ ਜਾਓ।
ਆਹੋ, ਲੈ ਜਾਓ ਲੈ ਜਾਓ।
ਕੀ ਹੋਇਆ?
ਤੂੰ ਨੀ ਤੂੰ ਨੀ ਲਈ ਕੋਣਾ,
ਹਾਂ,
ਕੀ
ਤੂੰ ਨੀ ਲਈ ਕੋਣਾ ਹੈਗਾ।
ਸਾਲਾਂ ਨਹੀਂ ਹੋਣਾ ਬਸ।
ਆਏ ਆਪਣਾ ਹੋਰ ਕੰਮ ਨੇ ਤੇ ਇਹਦੇ ਹੋਰ ਕੰਮ ਨੇ।
ਸਾਲਾਂ ਸਾਲਾਂ ਨਹੀਂ ਆਉਣੀਆਂ।
ਆਹੋ, ਨਹੀਂ ਭਰਾ, ਆਪਾਂ ਬੰਦਿਆਂ ਵਾਲੇ ਬਣਾਈ ਦੀ ਆ।
ਇਹ ਤਾਂ ਗਾਉਣੇ ਵੀ ਗਾਉਂਦਾ ਆ। ਸਾਲਾਂ ਗਾਉਂਦੀ।
ਹਾਂ।
ਖਬਰ ਨਹੀਂ ਆ ਤੈਨੂੰ ਮੈਂ ਲੈ ਆਉਣਾ।
ਲਓ ਜੀ, ਚੱਲੇ ਆ ਅਸੀਂ ਜਨਾਬ ਧੜ ਲਿੰਬਣ।
ਧਾੜ ਲਿੰਬਣ।
ਆਹ ਵੇਖੋ, ਬੰਦੇ ਸਮਾਨ ਚੁੱਕੀ ਫਿਰਦੇ।
ਥਾਲੀਆਂ ਵੀ ਹੈ ਇੱਧਰ।
ਚਾਚਾ ਖੀਲਾ ਦਾ ਦੋ ਦੋ ਫੋੜੇ ਚੁੱਕੀ ਫਿਰਦਾ ਜੀ।
ਹਾਂ,
ਆ ਕਹਿੰਦੇ ਨੇ ਜਨਾਬ ਹਰ ਬੰਦਾ ਇੱਕ ਇੱਕ, ਦੋ ਦੋ ਥਾਲੀਆਂ, ਦੋ ਹੱਥਾਂ 'ਚ ਇੱਕ ਇੱਕ ਥਾਲੀ।
ਦੋ ਘੋੜੇ ਚਲਾਉਣੇ ਨੇ ਜੀ, ਦੋ ਘੋੜੇ। ਹਾਂਜੀ, ਦੋ ਦੋ।
ਹਾਂਜੀ, ਦੋ ਦੋ ਥਾਲੀਆਂ ਵਿੱਚ ਜਨਾਬ ਵੜ ਕੇ।
ਹਾਂਜੀ, ਆਪੋ ਆਪਣੇ ਔਜ਼ਾਰ ਲਈ ਆਓ।
ਦੋ ਦੋ,
ਹਾਂਜੀ,
ਸਿਰਫ ਦੋ ਦੋ ਥਾਲੀਆਂ ਹੈ।
ਠੀਕ ਹੈ,
ਗਾਰਾ ਬੜਾ ਸਵਾਦੀ ਹੈ।
ਤੇ ਵੀਡੀਓ ਵਾਲਾ ਮੈਂ ਆ।
ਚਲੋ ਨਿਬੜ ਲੈਣਾ ਗਾਰੇ ਨਾਲ ਵੀ, ਚਲੋ।
ਆਹ ਵੇਖ ਹੁਣ, ਆਹ ਸਾਰਾ ਥਾਂ ਨੀਵਾਂ, ਹੁਣ ਇਹ ਤੇ ਪਾਣੀ ਨਾ ਖਲੋਵੇ ਤੇ ਕੀ ਹੋਵੇ?
ਆ ਹੂੰ
ਕੋਈ ਨਹੀਂ,
ਲਓ ਜੀ, ਬੰਦੇ ਵੜ ਗਏ ਨੇ ਹੁਣ ਗਾਰਿਆਂ 'ਚ।
ਤੇ ਸਮਾਂ ਪੰਜ ਲੋ।
ਹਾਂ,
ਗਾਰਾ ਚੰਗਾ ਬਣਿਆ
ਉਹ ਮੈਂ ਕਰ ਰਿਹਾ।
ਆਪਾਂ ਵੀ ਜਨਾਬ ਹੁਣ ਵੜਦੇ ਆਂ। ਹੁਣ ਚਿਰੇ ਸੱਟ ਸੁੱਟ ਕਰਨ, ਪਾਣੀ ਪੂਣੀ ਚੜਦੇ ਇਹਨਾਂ ਦੇ, ਤੇ ਜੋ ਵੀ ਅੱਗੋਂ ਰੂਟੀਨ ਹੋਊ ਤੁਹਾਡੇ ਨਾਲ ਸਾਂਝੀ ਕਰਨੇ ਆ।
ਹਾਂ,
ਅੱਜ ਮਾਸ਼ਾਅੱਲਾ ਧੜ ਵੀ ਵੱਡੀ ਆ ਉਹਦੇ ਨਾਲੋਂ।
ਉਹਦੇ ਨਾਲ ਵੱਡੀ ਹੈ ਕਿ ਵੱਡੀ ਹੈ?
ਮਾਲ ਵੀ ਬਹੁਤ ਆ ਵੀ ਪਿਆ।
ਨਹੀਂ, ਵੱਡੀ ਹੈ,
ਵੱਡੀ ਤੇਰਾ ਸੱਚ ਆ ਜਾਵੇ ਤੇਰੀ।
ਵੱਡੀ ਆ ਧੜ। ਚਲੋ ਚਲੋ ਚਲੋ, ਮੈਂ ਵੀ ਕੁੰਝ ਲੈਣ। ਆਹਾਂ, ਗੁੱਲ ਨਾ ਕਰ ਯਾਰ, ਧੜ ਗੁੱਲ ਨਾ ਕਰ।
ਨਾ ਯਾਰ ਨਾ।
ਇਹ ਤਾੜ ਵੇਖ ਉੱਤੇ ਇੰਨੇ ਜਿਵੇਂ।
ਹਾਂ, ਲਓ ਜੀ, ਪਾਣੀ ਦੀ ਇੱਕ ਕੋਟ ਲਾਉਣਾ ਪਾਣੀ ਦਾ ਵੀ।
ਇਹ ਗਾਰਾ ਬੜੀ ਦੂਰ ਹੈ। ਹਾਂ ਕੀ
ਕੀ ਆਖਣਾ ਕੀ ਕਰ?
ਮੈਂ ਕਿਹਾ ਕੁੜੇ ਗਾਰਾ ਬੜੀ ਦੂਰ ਹੈ, ਲਾਗੇ ਕਰਾ ਲਈਏ। ਕੀ ਆ ਉਹ ਕੀ ਲਿਆ
ਚਲ ਮੈਂ ਵੀ ਲੱਗਣਾ ਨਾ ਪਹਿਲੇ।
ਕਿਰਾਇਆ ਲੈ ਉਹਦੇ ਨਾਲ ਲੱਗ ਕਰ ਲੋ।
ਕਿਰਾਇਆ ਲਿਆ ਪਾ ਕੇ
ਚਲ ਇਧਰ ਮੈਂ ਲੱਗਣਾ ਨਾ
ਲੈ ਕਿਰਾਇਆ।
ਯਾਰ ਹੁਣ ਢਿੱਲੇ ਨਾ ਹੋ।
ਸਾਰਾ। ਬਸ ਨਿੱਕੇ ਨਿੱਕੇ ਸ਼ਾਟ ਲੈਣੇ ਬਕਾਇਆ।
ਇਹ ਵੇਂਦੇ ਵੀ ਆ ਕਿ ਨਹੀਂ ਲੋਕ
ਮਾਸ਼ਾਅੱਲਾ, ਨਹੀਂ ਆਪਾਂ ਨੂੰ ਪੂਰਾ
ਪੂਰਾ?
ਪੂਰੀ ਲਹਿਰਾਂ ਬਹਿਰਾਂ ਨੇ, ਅੱਲਾ ਖੈਰ ਕੀਤੀ।
ਹਾਂ, ਆਂਦੇ ਨਾ ਕਈ ਲੋਕ ਵੀ ਯਾਰ ਆ ਕੀ ਤੂੜੀ ਜਿਹਾ ਬਣਾ ਬਣਾ ਸੁੱਟੀ ਜਾਂਦੇ ਆ, ਵੀ ਵੇਂਦੇ ਨਹੀਂ ਹੋਣੇ ਲੋਕ।
ਨਹੀਂ, ਆਪਾਂ ਇਹ ਇੱਕ ਥੋੜੀ ਰੱਖੀ ਦਾ।
ਹਾਂ,
ਹਾਂ, ਆਪਾਂ ਸਾਰਾ ਸਿਸਟਮ ਹੀ ਹੈ। ਇਹ ਤਾਂ ਅੱਜ ਦੀ ਰੂਟੀਨ ਹੈ ਨਾ ਆਪਣੀ। ਜੋ ਅਸੀਂ ਕੱਲ ਕੀਤਾ ਉਹ ਕੱਲ ਵਿਖਾਇਆ, ਜੋ ਅੱਜ ਕੀਤਾ ਅੱਜ ਵਿਖਾਵਾਂਗੇ।
ਉਹ Rajab Butt ਵਾਂਗੂ ਉਹ ਵੇ ਕਿੱਡਾ ਚੜਿਆ ਈ
ਹਾਂ
Rajab Butt.
ਬਣਦੀ ਵੀ ਪਈ ਖਾਲੀ ਕੈਮਰਾ ਹੀ ਲਾਈ ਜਾਂਦਾ।
ਹਾਂ ਹਾਂ ਇਹ ਨਾ ਹੋਏ ਆਪਦੀ ਬਣਾਈ ਜਾਵੇ ਆ।
ਇੱਥੇ ਉਧਰ ਇੱਥੇ ਹੌਸਲਾ ਦੇਈ ਜਾਏ ਭਲਾ ਭਰਾ।
ਆਹੋ, ਮੈਂ ਜਦੋਂ ਘਰ ਰਾਤ ਜਾ ਕੇ ਵੇਖਾਂ ਹੈ,
ਤੇ
ਤੇ ਉੱਥੇ ਖਾਣਾ ਹੀ ਖਾਣਾ।
ਉੱਤੇ ਕੋਈ ਸ਼ਾਇ ਨਜ਼ਰ ਨਾ ਆਵੇ ਮੈਨੂੰ।
ਕੋਈ ਸ਼ੈ ਸਿਰਫ ਇਹ ਛਾਨੇ ਤੇ ਕੰਨ ਹੀ ਕੰਨ ਹੋਣ ਦੇ।
ਚਲੋ ਚਲੋ ਚਲੋ, ਲਿੰਬੀ ਗਈ, ਲਿੰਬੀ ਗਈ। ਲਓ ਜੀ, ਤਕਰੀਬਨ ਇੱਕ ਕੋੜ ਹੋ ਗਿਆ, ਦੂਜੇ ਦੀ ਤਿਆਰੀਆਂ ਦੇ ਵਿੱਚ ਨੇ ਤੇ ਅਸੀਂ ਬਣਾਉਣੇ ਗਾਰਾ ਅੱਜ।
ਇਹ ਵੀ ਦਸ ਕੱਟਾ ਹੁਣ ਸੁੱਟੇ ਲੱਗੇ ਉਹਦਾ।
ਚਲੋ ਚਲੋ ਚਲੋ, ਸੁੱਟੋ ਯਾਰ,
ਖਿਲਾ ਮੁੜ ਕਦੋਂ ਬਿਰਿਆਨੀ ਖਵਾਉਂ ਮੈਂ।
ਉਹ ਕੀ ਲਿਆ ਬਲੌਗ ਦੇ ਆ ਸਾਹ ਲੈਣੇ ਬਲੌਗ ਦੇ ਬਹਾਨੇ ਵੇਖ ਲੈ,
ਖਵਾਨਾ ਯਾਰ।
ਚਲੋ ਯਾਰ, ਤਾਂ ਵੀ ਨਾ ਖਾ ਲਈ।
ਕੋਈ ਗੱਲ ਨਹੀਂ।
ਹਾਂ, ਸੁੱਟੋ ਸੁੱਟੋ ਸੁੱਟੋ। ਤਿਆ ਕਿਆ ਬਾਤ, ਕਿਆ ਬਾਤ, ਕਿਆ ਬਾਤ, ਗਿਆ ਹੀ।
ਖੋਲ ਕੇ ਸੱਟੋ।
ਉਹ ਦਮੇ ਆਏ ਚੱਕਾ ਲਾਣੀ ਆ ਬੁੱਢ ਕਣਕ ਆ। ਮੈਂ ਕਿਹਾ ਆਹੋ ਕਣਕ ਹੀ।
ਬਸ ਕਰੋ, ਰੇੜ ਪਿਆ, ਰੇੜ ਪਿਆ ਜੇ। ਲੈ ਆ ਜਾ ਆਕੜ, ਹਾਂ ਮਗਰ ਪਾਣੀ ਆ ਜਾਵੇ ਇਹਨਾਂ ਦੇ।
ਆਹ ਤੇ ਮਗਰੇ ਮਗਰੇ ਗਾਰਾ।
ਆ ਜਾ, ਹਾਂ ਨਹੀਂ ਗਾਰਾ ਹੀ ਮਗਰੇ ਮਗਰੇ।
ਆਇਆ ਵੇਖ ਲੈ, ਕੋਟ ਆਖਰੀ ਹੋਇਆ ਪਏ ਪੂਰਾ।
ਚਲੋ ਠੀਕ ਹੈ ਯਾਰ, ਰੇੜਨ ਦਿਆ ਬਕਾਇਆ, ਪਰਲੀ ਸਾਈਡ ਤੇ ਲਾਓ ਯਾਰ।
ਆ ਲੈ, ਤਸੱਲੀ ਕਰਾ ਲਾ।
ਸ਼ਾਬਾਸ਼ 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 ਜਨਾਬ, ਲਿੰਬ ਦਿਓ, ਲਿੰਬ ਦਿਓ, ਲਿੰਬ ਦਿਓ, ਹੋ ਗਈ,
ਲਿੰਬੀ ਗਈ, ਲਿੰਬੀ ਗਈ ਭਾਜੀ, ਲਿੰਬੀ ਗਈ।
ਲਿੰਬੀ ਗਈ। ਚਲੋ ਚਲੋ ਚਲੋ, ਤੂੜੀ ਦਿਸਣੀ ਨਹੀਂ ਚਾਹੀਦੀ, ਦਿਸਣੀ ਨਹੀਂ ਚਾਹੀਦੀ ਤੂੜੀ। ਆਹੋ, ਤੂੜੀ ਨਹੀਂ ਦਿਸਣੀ ਚਾਹੀਦੀ ਆਪਾਂ ਨੂੰ।
ਜੇ ਤੂੜੀ ਇੱਥੋਂ ਦੇ ਜਾਣੀ, ਫਿਰ ਅਸੀਂ ਸੌਂ ਜਾਂਦੇ ਜਾ ਕੇ।
ਆਹੋ,
ਬਸ ਕਰ ਯਾਰ, ਹੁਣ ਨਹੀਂ ਹੋਣੀ ਘਰ। ਹੈਲੋ, ਚਲੋ ਵੀ ਐਂਡ ਕਰਾਓ।
ਸ਼ਾਬਾਸ਼ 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 ਜਨਾਬ, ਮੁੰਡਿਆਂ ਦੇ ਸ਼ਾਬਾਸ਼ ਸ਼ਾਬਾਸ਼। ਬੋਤਲ ਆਉਣ ਵਾਲੀ ਜਨਾਬ, ਬੋਤਲ ਆਉਣ ਵਾਲੀ ਆ।
ਬੋਤਲ ਵਾਲਾ ਸੁੱਤਾ, ਬੋਤਲ ਵਾਲਾ ਘਰੋਂ ਨਹੀਂ ਨਿਕਲਿਆ।
ਆਹੋ, ਬੋਤਲ ਵਾਲਾ ਭਾਵੇਂ ਸੁੱਤਾ ਹੋਵੇ ਉੱਥੇ ਹੀ, ਆਪਾਂ ਇੱਥੇ ਬੋਤਲ ਡਿੱਕਣ ਡਏ ਉਹਨੂੰ।
ਪੀ ਕੇ ਸੁੱਤਾ।
ਆਹੋ, ਝਾੜ ਲਿਪ ਕੇ ਆਪਾਂ ਹੋ ਗਏ ਵਿਹਲੇ ਤੇ ਹੁਣ ਚੱਲਦੇ ਆ ਡੇਰੇ ਤੇ, ਆਪਦਾ ਜਿਹੜਾ ਇੱਕ ਦੋ ਕੰਮ ਉਹ ਕਰੀਏ, ਕਿਉਂਕਿ ਹੁਣ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਣਾ ਸਾਡਾ। ਤੇ ਵਲੌਗ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਇੱਕ ਨਵੇਂ ਵਲੌਗ 'ਚ।